ਹਲਕਾ ਸਾਹਨੇਵਾਲ ਦੀ ਇੰਚਾਰਜ ਬੀਬੀ ਸਤਵਿੰਦਰ ਕੌਰ ਬਿੱਟੀ ਦੇ ਪਤੀ ਕੁਲਰਾਜ ਸਿੰਘ ਗਰੇਵਾਲ ਨੇ ਪ੍ਰਧਾਨ ਸਰਬਜੀਤ ਸਿੰਘ ਦੇ ਗ੍ਰਹਿ ਵਿਖੇ ਵਾਰਡ ਨੰਬਰ 24 ਅਤੇ 25 ਦੀ ਮੀਟਿੰਗ ਕੀਤੀ। ਉਹਨਾਂ ਵਾਰਡ ਵਾਸੀਆਂ ਦੀਆਂ ਸਮੱਸਿਆਵਾਂ ਸੁਣੀਆਂ ਅਤੇ ਹੱਲ ਕਰਵਾਉਣ ਦਾ ਭਰੋਸਾ ਦਿੱਤਾ। ਉਹਨਾਂ ਲੋਕਾਂ ਨੂੰ ਅਪੀਲ ਕੀਤੀ ਕਿ ਲੋਕ ਸਭਾ ਸ੍ਰੀ ਫਤਿਹਗੜ੍ਹ ਸਾਹਿਬ ਤੋਂ ਕਾਂਗਰਸ ਪਾਰਟੀ ਦਾ ਉਮੀਦਵਾਰ ਜਿਤਾ ਕੇ ਭੇਜਣ ਲਈ ਅੱਜ ਤੋਂ ਕਮਰ ਕਸੇ ਕਰ ਲਵੋ। ਇਸ ਮੌਕੇ ਹੈਪੀ ਗੌਰੀਆ ਨੇ ਕਿਹਾ ਕਿ ਵਾਰਡ ਵਾਸੀਆਂ ਦਾ ਕੋਈ ਕੰਮ ਨਹੀਂ ਹੋ ਰਿਹਾ। ਦਿਹਾਤੀ ਦੇ ਸੀਨੀਅਰ ਮੀਤ ਪ੍ਰਧਾਨ ਇੰਦਰਪਾਲ ਸਿੰਘ ਗਰੇਵਾਲ ਨੇ ਕਿਹਾ ਕਿ ਉਹਨਾਂ ਨੇ ਦੋਵਾਂ ਵਾਰਡਾਂ ਦੀਆਂ ਸਮੱਸਿਆਵਾਂ ਨੂੰ ਦੇਖਦਿਆਂ ਦਫ਼ਤਰ ਖੋਲ੍ਹ ਦਿੱਤਾ ਹੈ। ਕੋਈ ਵੀ ਵਾਰਡ ਵਾਸੀ ਆਪਣੀਆਂ ਸਮੱਸਿਆਵਾਂ ਨੂੰ ਉਹਨਾਂ ਕੋਲ ਦੱਸ ਸਕਦਾ ਹੈ, ਜਿਸ ਦਾ ਹੱਲ ਹਲਕੇ ਦੀ ਇੰਚਾਰਜ ਬੀਬੀ ਸਤਵਿੰਦਰ ਕੌਰ ਬਿੱਟੀ ਦੇ ਸਹਿਯੋਗ ਨਾਲ ਕਰਵਾਇਆ ਜਾਵੇਗਾ।
ਜੀ, ਅੱਜ ਅਸੀਂ ਹਲਕਾ ਸਾਹਨੇਵਾਲ ਦੇ ਵਾਰਡ ਨੰਬਰ 24 ਤੇ 25 ਵਿੱਚ ਇੱਥੇ ਮੀਟਿੰਗ ਕੀਤੀ ਆ, ਜਿਸ ਵਿੱਚ ਸਾਡੇ ਕਾਂਗਰਸ ਪਾਰਟੀ ਦੇ ਵਰਕਰ ਤੇ ਉਹਨਾਂ ਦੀਆਂ ਜੋ ਇਲਾਕੇ ਦੀਆਂ ਮੁਸ਼ਕਲਾਂ ਨੇ ਤੇ ਉਹਨਾਂ ਨੂੰ ਜੋ ਨੌਜਵਾਨ ਯੂਥ ਆ ਇਹਨਾਂ ਵਾਰਡਾਂ ਦਾ, ਉਹਨਾਂ ਨੂੰ ਇਨਕਰੇਜ ਕੀਤਾ ਵੀ ਜਿਹੜੀਆਂ ਮੋਦੀ ਗਵਰਨਮੈਂਟ ਦੀਆਂ ਗਲਤ ਪਾਲਿਸੀਆਂ ਨੇ ਅਤੇ ਸਾਡੇ ਕਾਂਗਰਸ ਪ੍ਰੈਜ਼ੀਡੈਂਟ ਰਾਹੁਲ ਗਾਂਧੀ ਜੀ ਦੀਆਂ ਜੋ ਆਉਣ ਵਾਲੇ ਸਮੇਂ ਵਾਸਤੇ ਪ੍ਰੋਜੈਕਸ਼ਨਸ ਨੇ ਤੇ ਜੋ ਉਹਨਾਂ ਨੇ ਪਲੈਨਿੰਗ ਕੀਤੀ ਆ, ਜੋ ਸਾਡਾ ਮੈਨੀਫੈਸਟੋ ਆ, ਉਹਨਾਂ ਬਾਰੇ ਇਹਨਾਂ ਨੂੰ ਦੱਸਿਆ ਤੇ ਇਹਨਾਂ ਨੂੰ ਬੇਨਤੀ ਵੀ ਕੀਤੀ ਆ ਤੇ ਕਿਹਾ ਵੀ ਆ ਪੂਰੇ ਉਤਸ਼ਾਹ ਨਾਲ ਯੂਥ ਨਾਲ ਤੁਸੀਂ ਯੂਥ ਜਾਵੇ ਤੇ ਇਹ ਗੱਲ ਦਾ ਆਪਾਂ ਪ੍ਰਚਾਰ ਕਰਨਾ, ਕਿਉਂਕਿ ਬਹੁਤ ਹੀ ਵਧੀਆ ਮੈਨੀਫੈਸਟੋ ਸਾਡੀ ਪਾਰਟੀ ਨੇ ਬਣਾਇਆ ਤੇ ਸਾਨੂੰ ਜਿੰਨਾ ਜੋਸ਼ ਆ ਨੌਜਵਾਨ ਵੀਰਾਂ ਦੇ ਵਿੱਚ, ਈਵਨ ਸਾਡੇ ਬਜ਼ੁਰਗਾਂ ਦੇ ਵਿੱਚ, ਇਹ ਬੀਜੇਪੀ ਸਰਕਾਰ ਨੂੰ ਚੱਲਦਾ ਕਰਨਾ, ਉਹਨੂੰ ਦੇਖਦੇ ਹੋਏ ਲੱਗਦਾ ਵੀ ਸਾਡੀ ਕਾਂਗਰਸ ਪਾਰਟੀ ਦੀ ਸਰਕਾਰ ਸੈਂਟਰ ਵਿੱਚ ਆਉਣੀ ਹੀ ਆਉਣੀ ਆ ਔਰ ਪੰਜਾਬ ਦੇ ਵਿੱਚੋਂ 13 ਦੀਆਂ 13 ਸੀਟਾਂ ਜਿੱਤ ਕੇ ਰਾਹੁਲ ਗਾਂਧੀ ਜੀ ਦੀ, ਕੈਪਟਨ ਅਮਰਿੰਦਰ ਸਿੰਘ ਜੀ ਦੀ ਝੋਲੀ ਪਾਵਾਂਗੇ ਅਤੇ ਸਾਹਨੇਵਾਲ ਹਲਕੇ ਤੋਂ, ਜਿੱਥੋਂ ਅੱਜ ਤੱਕ ਕਾਂਗਰਸ ਪਾਰਟੀ ਨੇ ਕਦੇ ਲੀਡ ਨਹੀਂ ਲਈ, ਉੱਥੋਂ ਵੀ ਇਸ ਵਾਰੀ ਵਾਹਿਗੁਰੂ ਦੀ ਕਿਰਪਾ ਨਾਲ ਲੀਡ ਲੈ ਕੇ ਕਾਂਗਰਸ ਪਾਰਟੀ ਨੂੰ ਦੇਵਾਂਗੇ। ਇਹੀ ਅੱਜ ਇੱਥੇ ਦਾ ਏਜੰਡਾ ਸੀਗਾ ਜੀ।
ਹਲਕਾ ਸਾਹਨੇਵਾਲ ਕਾਂਗਰਸ ਦੀ ਟੀਮ ਕੁਲਰਾਜ ਗਰੇਵਾਲ ਜੀ ਦੇ ਅਧੀਨ ਸਾਡੇ ਇੱਥੇ ਵਾਰਡ ਵਿੱਚ ਆਈ ਹੈ, ਜਿਨ੍ਹਾਂ ਨੇ ਸਾਡੇ ਇੱਥੇ ਵਾਰਡ ਦੀਆਂ ਸਮੱਸਿਆਵਾਂ ਸੁਣੀਆਂ ਤੇ ਉਹਨਾਂ ਦਾ ਹੱਲ ਕਰਾਉਣ ਲਈ ਸਾਨੂੰ ਸੰਵਿਧਾਨ ਦਿੱਤਾ ਵਾ, ਉਹ ਜੋ ਜਲਦੀ ਤੋਂ ਜਲਦੀ ਕਰਵਾਉਣਗੇ ਤੇ ਆਉਣ ਵਾਲੀਆਂ ਜਿਹੜੀ ਵੋਟਾਂ ਵਿੱਚ ਸਾਡਾ ਯੂਥ ਭਾਈ ਦੇ ਨਾਲ ਡਟ ਕੇ ਖੜਾ ਵਾ।
ਦੇਖੋ ਜੀ, ਸਾਡੇ ਭਾਈ ਸਾਹਿਬ ਆਏ ਹੋਏ ਨੇ ਅੱਜ ਸਾਡੇ ਕੋਲ। ਕਾਫੀ ਵਕਫੇ ਬਾਅਦ ਅਸੀਂ ਸਾਰੇ ਪੂਰੀ ਟੀਮ ਸਾਹਨੇਵਾਲ ਹਲਕੇ ਦੀ ਕਾਂਗਰਸ ਪਾਰਟੀ ਦੀ ਟੀਮ ਇਕੱਠੀ ਹੋਈ ਆ। ਸਾਡੇ ਦੋ ਵਾਰਡਾਂ ਦੀ, 24 ਨੰਬਰ ਤੇ 25 ਨੰਬਰ ਵਾਰਡ ਦੀ ਜਿਹੜੀ ਅੱਜ ਸਾਂਝੀ ਵਾਰਤਾ ਕੀਤੀ ਗਈ ਹੈ, ਇਹਦੇ ਵਿੱਚ ਜਿਹੜੀਆਂ ਦੁੱਖ ਤਕਲੀਫਾਂ ਸਾਡੇ ਪਰਿਵਾਰ ਨੂੰ, ਕਾਂਗਰਸ ਪਰਿਵਾਰ ਨੂੰ ਜਾਂ ਹੋਰ ਮੈਂਬਰਾਂ ਨੂੰ ਸਾਡੇ ਵਾਰਡ ਦੇ ਵਿੱਚ ਆਉਂਦੀਆਂ ਨੇ, ਉਹ ਸਾਂਝੀਆਂ ਕੀਤੀਆਂ ਗਈਆਂ, ਭਾਜੀ ਨਾਲ ਸਾਂਝੀਆਂ ਹੋਈਆਂ ਨੇ। ਅਤੇ ਬਸ ਇਹਨਾਂ ਨੇ ਇਹ ਭਰੋਸਾ ਦਿਵਾਇਆ ਕਿ ਜਿਹੜਾ ਵੀ ਕਿਸੇ ਤਰ੍ਹਾਂ ਦਾ ਵੀ ਕੋਈ ਵੀ ਕੰਮ ਹੋਵੇ, ਉਹ ਇਹਨਾਂ ਤੱਕ ਪਹੁੰਚ ਕੀਤੀ ਜਾਵੇ, ਉਹ ਆਪਣੇ ਹੀ ਹਿਸਾਬ ਨਾਲ ਕਰਵਾਉਣਗੇ। ਇਹ ਨਹੀਂ ਹੈ ਕਿ ਜਿਹੜੇ ਸਾਡੇ ਆਪਦੇ ਪਾਰਟੀ ਦੇ ਦੋ ਕੌਂਸਲਰ ਨੇ ਉਹ ਨਹੀਂ ਕਰਵਾਉਂਦੇ, ਸਮੱਸਿਆਵਾਂ ਦਾ ਹੱਲ ਨਹੀਂ ਕਰਦੇ। ਬਹੁਤ ਸਾਰੀਆਂ ਸੜਕਾਂ ਟੁੱਟੀਆਂ ਨੇ। ਹੁਣ ਵੀ ਅਸੀਂ ਕਿਸੇ ਨਾਲ ਗੱਲ ਕਰ ਰਹੇ ਸੀ, ਉਹ ਪੂਰੀ ਦੀ ਪੂਰੀ ਬੈਲਟ ਨਹੀਂ ਆਈ ਹੈਗੀ ਭਾਜੀ ਉਹਨਾਂ ਨੂੰ ਮਿਲਣ। ਸਿਰਫ ਛੋਟੀ ਜਿਹੀ ਗੱਲ ਦੇ ਕਰਕੇ ਭਾਜੀ ਉਹਨਾਂ ਨਾਲ ਨਾਰਾਜ਼ ਹੋਇਆ, ਪਾਰਟੀ ਨਾਲ ਨਾਰਾਜ਼ ਹੋਏ ਸਾਡੇ ਵਰਕਰ। ਪਰ ਅਸੀਂ ਤਾਂ ਇਹੀ ਚਾਹੁੰਦੇ ਹਾਂ ਕਿ ਭਾਜੀ ਹੁਣੀ ਹਿੰਮਤ ਕਰਨ, ਅਸੀਂ ਸਾਰੀ ਸਮੁੱਚੀ ਟੀਮ ਵਾਰਡ ਨੰਬਰ 24 ਦੀ, 25 ਦੀ, ਸਾਹਨੇਵਾਲ ਹਲਕਾ ਇਹਨਾਂ ਦੇ ਨਾਲ ਦਿਨ ਰਾਤ ਇੱਕ ਕਰਕੇ ਐਮਪੀ ਦੀਆਂ ਚੋਣਾਂ ਦੇ ਵਿੱਚ ਅਸੀਂ ਆਪਣਾ ਫਤਿਹਗੜ੍ਹ ਹਲਕੇ ਦਾ ਐਮਪੀ ਬਣਾਵਾਂਗੇ।
ਜਿਹੜਾ ਵਾਰਡ ਨੰਬਰ 24 ਤੇ 25 'ਚ ਕੁਝ ਸਮੱਸਿਆਵਾਂ ਆ ਰਹੀਆਂ ਸੀ, ਉਹਦੇ ਅਧੀਨ ਅਸੀਂ ਮੈਡਮ ਸੁਰਿੰਦਰ ਕੌਰ ਬਿੱਟੀ ਦਾ ਅਤੇ ਕੁਲਰਾਜ ਵੀਰ ਜੀ ਦਾ ਇੱਕ ਦਫ਼ਤਰ ਖੋਲ੍ਹਿਆ ਹੈ, ਜਿੱਥੇ ਸਿੱਧੇ ਤੌਰ 'ਤੇ ਆਪਣੇ ਵਰਕਰਾਂ ਦੇ ਨਾਲ ਸੰਪਰਕ ਕਰਿਆ ਕਰਨਗੇ ਅਤੇ ਕੋਈ ਵੀ ਜੋ ਵੀ ਵਾਰਡ ਦੇ ਅਧੂਰੇ ਕੰਮ ਨੇ ਅਤੇ ਹਲਕੇ ਦੇ ਕੰਮ ਨੇ, ਉਹਨਾਂ ਦੇ ਬਾਰੇ ਵਿਚਾਰ ਵਟਾਂਦਰਾ ਕੀਤਾ ਜਾਇਆ ਕਰੂਗਾ। ਅਤੇ ਜਿਹੜੀ ਆਉਣ ਵਾਲੀ ਐਮਪੀ ਦੀ ਇਲੈਕਸ਼ਨ ਆ ਰਹੀ ਆ, ਉਹਦੇ ਵਿੱਚ ਅਸੀਂ ਵੱਧ ਤੋਂ ਵੱਧ ਵੋਟਾਂ ਦੇ ਨਾਲ ਵਾਰਡ ਨੰਬਰ 25 ਦੇ ਵਿੱਚੋਂ, 24 ਅਤੇ 25 ਦੇ ਵਿੱਚੋਂ ਐਮਪੀ ਸਾਹਿਬ ਨੂੰ ਵੱਧ ਤੋਂ ਵੱਧ ਵੋਟਾਂ ਨਾਲ ਜਿਤਾਵਾਂਗੇ। ਇਹੀ ਸਾਡਾ ਇੱਥੇ ਦਾ ਤਰਜ਼ ਆ। ਸਾਡਾ ਜੋ ਵੀ ਹੈ, ਸਾਡੇ ਨਾਲ ਸਾਡੇ ਭਾਈ ਵਰਕਰ ਯੂਥ ਨੇ ਸਾਰੇ ਸਾਡੇ ਨਾਲ ਚੱਲ ਰਹੇ ਨੇ। ਜਿਹੜਾ ਮੇਰਾ ਦਫ਼ਤਰ ਖੋਲ੍ਹਿਆ ਗਿਆ, ਸਭ ਤੋਂ ਵੱਡੀ ਬੇਨਤੀ ਮੈਂ ਇਹ ਕਰਦਾ, ਦਫ਼ਤਰ ਮੇਰੇ ਹਰ ਕੋਈ ਭੈਣ ਭਾਈ ਉੱਥੇ ਆ ਸਕਦਾ ਵਾ। ਜਿਸ ਤਰ੍ਹਾਂ ਉੱਥੇ ਲੋਕ ਭਲਾਈ ਦੇ ਕੰਮਾਂ ਬਾਰੇ ਮੈਂ ਗੱਲ ਕਰਾਂ, ਜਿਸ ਤਰ੍ਹਾਂ ਦੀ ਪੈਨਸ਼ਨਾਂ ਦੇ ਕੰਮ ਨੇ ਬਜ਼ੁਰਗਾਂ ਦੇ, ਬੁਢਾਪਾ ਪੈਨਸ਼ਨ ਅਤੇ ਅੰਗਹੀਣ ਦੇ ਜਿਹੜੇ ਫਾਰਮ ਭਰੇ ਜਾਂਦੇ ਨੇ ਚਾਰ ਚਾਰ ਮਰਲਿਆਂ ਦੇ, ਅਤੇ ਉਸ ਤੋਂ ਇਲਾਵਾ ਜੋ ਵੀ ਐਨੀ ਕੰਮ ਨੇ ਸਾਰੇ ਵੀ ਉੱਥੇ ਕੀਤੇ ਜਾਣਗੇ। ਕੋਈ ਵੀ ਕਿਸੇ ਗਰੀਬ, ਕਿਸੇ ਕੁੜੀ ਧੀ ਭੈਣ ਦਾ ਵਿਆਹ ਵੀ ਆ, ਉੱਥੇ ਜੋ ਵੀ ਸਰਿਆ ਉਹ ਮੈਂ ਆਪਣੇ ਨਿੱਜੀ ਫੰਡ ਦੇ ਵਿੱਚੋਂ ਦਿਆ ਕਰੂੰਗਾ, ਅੱਗੇ ਵੀ ਦਿੰਦਾ ਆਉਂਦਾ ਹਾਂ। ਇਹ ਮੇਰੀਆਂ।